ਜੀ। ਬਹੁਤ ਸੋਹਣਾ ਆਰਟੀਕਲ ਆਇਆ ਦੇਖੋ ਜੀ, ਵਿਸਕੋਸ ਔਰਗੈਂਜ਼ਾ ਦੇ ਵਿੱਚ ਫੁੱਲ ਹੈਵੀ ਐਮਬ੍ਰੋਇਡਰੀ ਆਊਗੀ ਜੀ। ਬਹੁਤ ਸ਼ਾ- ਸੋਹਣਾ ਪਰਲ ਦਾ ਵਰਕ ਹੈ ਦੇਖੋ, ਟੋਟਲੀ ਪੂਰਾ ਹੈਵੀ ਦਬਕੇ ਦਾ ਪਰਲ ਦਾ ਵਰਕ ਕੀਤਾ ਹੋਇਆ ਜੀ। ਬਹੁਤ ਸ਼ਾਨਦਾਰ ਆਰਟੀਕਲ ਆ ਦੇਖੋ, ਟੋਟਲੀ ਹੈਂਡ ਦਬਕੇ ਦਾ ਪੀਸ ਹੈ, ਵਿਸਕੋਸ ਔਰਗੈਂਜ਼ਾ ਦੇ ਵਿੱਚ ਹੈ ਜੀ। ਫੁੱਲ ਹੈਵੀ ਬਹੁਤ ਸੋਹਣਾ ਪੀਸ ਆਇਆ ਜੀ। ਦੇਖੋ, ਸੋਲੋ ਆਰਟੀਕਲ ਆਊਗਾ ਜੀ, ਟੋਟਲੀ ਫੁੱਲ ਹੈਵੀ ਵਰਕ ਹੈ, ਨਾਲ ਸਲੀਵਸ ਤੇ ਵਰਕ ਹੈ ਦੇਖੋ ਜੀ। ਬਹੁਤ ਸ਼ਾਨਦਾਰ ਸਲੀਵਸ ਦੇ ਉੱਪਰ ਵਰਕ ਆਊਗਾ ਦੇਖੋ ਜੀ। ਤੇ ਨਾਲ ਜਿਹੜੀ ਬਾਟਮ ਆਊਗੀ, ਕੰਟਰਾਸਟ ਨੈਚੁਰਲ ਕਰੇਪ ਸਿਲਕ ਦੀ ਬਾਟਮ ਆਊਗੀ, ਬਾਟਮ ਦੇ ਪੌਂਚੇ ਤੇ ਵਰਕ ਆਊਗਾ ਜੀ। ਬਹੁਤ ਸੋਹਣੀ ਬਾਟਮ ਆਊ, ਕੰਟਰਾਸਟ ਦੇ ਵਿੱਚ ਹੈ ਬਾਟਮ ਔਰ ਮਾਡਲ ਵਾਲੇ ਪੀਸ ਨੇ ਜੀ। ਆ ਦੇਖੋ, ਬਾਟਮ ਦੇ ਪੌਂਚੇ ਤੇ ਵਰਕ ਆਊਗਾ, ਪੌਂਚਿਆਂ ਦੇ ਉੱਪਰ ਵੀ ਜਿਹੜਾ ਵਰਕ ਹੈ ਸਾਰਾ ਦਬਕੇ ਦਾ ਕੀਤਾ ਹੋਇਆ ਦੇਖੋ, ਟੋਟਲੀ ਹੈਂਡ ਦਾ ਵਰਕ ਹੈ ਜੀ। ਬਹੁਤ ਸੋਹਣਾ ਸੁਪੀਰੀਅਰ ਵਰਕ ਹੈ, ਕੰਟਰਾਸਟ ਨੈਚੁਰਲ ਕਰੇਪ ਸਿਲਕ ਦੀ ਬਾਟਮ ਹੈ ਜੀ। ਔਰ ਸ਼ਰਟ ਦਾ ਪੀਸ ਦੇਖੋ ਜੀ, ਬਹੁਤ ਸੋਹਣੀ ਫੁੱਲ ਹੈਵੀ ਸ਼ਰਟ ਹੈ ਔਰ ਪ੍ਰਾਈਸ ਜਮਾ ਨਾਰਮਲ ਚਾਰ ਹਜ਼ਾਰ ਨੱਬੇ ਰੁਪਏ ਓਨਲੀ, ਓਨਲੀ ਚਾਰ ਹਜ਼ਾਰ ਨੱਬੇ ਰੁਪਏ ਰੇਂਜ ਦੇ ਵਿੱਚ ਹੈ ਜੀ। ਵਰਕ ਦੀ ਸਫਾਈ ਚੈੱਕ ਕਰੋ ਕਿੰਨੀ ਸ਼ਾਨਦਾਰ ਹੈ, ਟੋਟਲੀ ਹੈਂਡ ਦਾ ਪੀਸ ਹੈ ਜੀ। ਇਸ ਤਰ੍ਹਾਂ ਦੇ ਪੀਸ ਬਹੁਤ ਘੱਟ ਬਣਦੇ ਨੇ। ਆਪਣੇ ਕੋਲੇ ਸੋਲੋ ਆਰਟੀਕਲ ਅਵੇਲੇਬਲ ਹੈ ਜੀ। ਜਿਹਨੇ ਬੁਕਿੰਗ ਕਰਵਾਉਣੀ, ਜਲਦੀ ਬੁਕਿੰਗ ਕਰਵਾ ਲਓ, ਕਿਉਂਕਿ ਸੋਲੋ ਕਲਰ ਹੁੰਦਾ ਜੀ, ਇੱਕੋ ਹੀ ਸੂਟ ਬਣਦਾ, ਇੱਕੋ ਹੀ ਡਿਜ਼ਾਈਨ ਹੁੰਦਾ। ਇਹ ਸਪੈਸ਼ਲ ਮਾਡਲ ਵਾਲੇ ਪੀਸ ਹੁੰਦੇ ਨੇ। ਫੋਟੋ ਦੇਖੋ ਜੀ ਇਹਦੀ, ਬਹੁਤ ਸੋਹਣੀ ਫੋਟੋ ਆਊਗੀ, ਬਹੁਤ ਸ਼ਾਨਦਾਰ। ਆ ਦੇਖੋ, ਫੋਟੋ ਵਾਲੇ ਪੀਸ ਨੇ ਜੀ। ਪੀਸ ਦੀ ਗੌਰ ਦੇਖੋ ਜੀ, ਕਿੰਨੀ ਸ਼ਾਨਦਾਰ ਲੁੱਕ ਦੇ ਪੀਸ ਨੇ ਇਹ। ਬਹੁਤ ਸੋਹਣੇ ਹੌਟ ਸੈਲਿੰਗ ਆਈਟਮਾਂ ਨੇਗੀਆਂ। ਦੁਪੱਟਾ ਦੇਖੋ ਜੀ, ਦੁਪੱਟਾ ਬਹੁਤ ਸ਼ਾਨਦਾਰ ਆਊ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਤੇ ਡਬਲ ਡਾਈ ਫੋਰ ਸਾਈਡ ਗੋਟਾ ਦਾ ਕੰਮ ਕੀਤਾ ਹੋਇਆ ਜੀ। ਬਹੁਤ ਸ਼ਾਨ- ਸੋਹਣਾ ਦੁਪੱਟਾ ਦੇਖੋ, ਢਾਈ ਮੀਟਰ ਦੀ ਲੈਂਥ ਆ ਦੁਪੱਟੇ ਦੇ ਉੱਪਰ। ਆ ਲਓ, ਕੰਟਰਾਸਟ ਦੇ ਵਿੱਚ ਦੁਪੱਟਾ ਜੀ, ਡਬਲ ਡਾਈ ਦਾ ਦੁਪੱਟਾ ਆਊਗਾ ਤੇ ਬਹੁਤ ਸੋਹਣਾ ਆਰਟੀਕਲ ਹੈ। ਬੁਕਿੰਗ ਸਾਨੂੰ ਜਲਦੀ ਜਲਦੀ ਕਰਵਾ ਲਓ ਜੀ, ਚਾਰ ਹਜ਼ਾਰ ਨੱਬੇ ਓਨਲੀ।